ਪੰਜਾਬ ਦੇ ਦਿੱਗਜ ਨੇਤਾ ਸਰਦਾਰ ਸੁਖਦੇਵ ਸਿੰਘ ਢੀਂਸਾ ਨੂੰ ਨਾਮ ਅਖਾਂ ਦੇ ਨਾਲ ਅੰਤਿਮ ਵਿਦਾਇਗੀ ਦਿੱਤੀ ਗਈ। ਉਹਨਾਂ ਦੇ ਅੰਤਿਮ ਸੰਸਕਾਰ ਦੇ ਮੌਕੇ ਤੇ ਪੰਜਾਬ ਦੀ ਹਰ ਵੱਡੀ ਰਾਜਨੀਤਿਕ ਹਸਤੀ ਮੌਜੂਦ ਰਹੀ। ਭੋਤੇਸ਼ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਬੇਕਾਮ ਜੀਤਿਆ ਵੀ ਮੌਜੂਦ ਰਹੇ ਅਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਆਮਨ ਔਰੜਾ ਵੀ ਇਸ ਮੌਕੇ ਤੇ ਮੌਜੂਦ ਸਨ। ਇਸ ਤੋਂ ਬਿਨਾਂ ਹੋਰ ਵੀ ਰਾਜਨੀਤਿਕ ਵੱਡੀਆਂ ਹਸਤੀਆਂ ਇਸ ਮੌਕੇ ਤੇ ਹਾਜ਼ਰੀ ਭਰੀ। ਦੇਖੋ ਬਹੁਤ ਹੀ ਦੁੱਖ ਦੀ ਖਬਰ ਹੈ ਪੂਰੇ ਪੰਜਾਬ ਦੇ ਲੋਕਾਂ ਨੇ ਬੜਾ ਦੁੱਖ ਮਨਾਇਆ ਢੀਂਸਾ ਸਾਹਿਬ ਨੇ ساری ਜ਼ਿੰਦਗੀ ਲੋਕਾਂ ਵਿੱਚ ਵਿਚਾਰੀ ਅਕਾਲੀ ਦਲ ਵਿੱਚ ਉਹਨਾਂ ਨੇ ਸੰਘਰਸ਼ ਕੀਤਾ ਆਮ ਜਨਤਾ ਦੀ ਲੜਾਈ ਲੜੀ ਤੇ ਜਨਤਾ ਦਾ ਪਿਆਰ ਜਿੱਤਿਆ ਜਦੋਂ ਐਜੇ ਇਨਸਾਨ ਜਾਂਦੇ ਉਹ ਦੁਖਤ ਹੁੰਦੀ ਹੈ ਤੇ ਮੈਨੂੰ ਤਾਂ ਖਾਸ ਕਰਕੇ ਬਹੁਤ ਦੁੱਖ ਹੈ ਕਿਉਂਕਿ ਮੇਰੇ ਪਿਤਾ ਦੇ ਸਾਥੀ ਸੀ ਇਕੱਠੇ ਉਹਨਾਂ ਨੇ ਤੂਫਾਨ ਦਾ ਸੰਨ ਕੀਤਾ ਤੇ ਹੌਲੀ-ਹੌਲੀ ਜਿਹੜੇ ਸਾਡੇ ਬਜ਼ੁਰਗ ਜਾ ਰਹੇ ਆ ਬਹੁਤ ਵੱਡਾ ਘਾਟਾ ਸਿੱਖ ਪੋਲਿਟਿਕਸ ਵਿੱਚ ਵੀ ਤੇ ਅਕਾਲੀ ਦਲ ਨੂੰ ਪਰਿਵਾਰ ਨੂੰ ਤਾਂ ਕਹਤਾ ਹੈਗਾ ਜੀ ਸਮਝੋ ਕਿ ਉਹ ਸਿਆਸਤ ਵਿੱਚ ਇੱਕ ਵੱਡਾ ਘਾਟਾ ਪਿਆ ਨਹੀਂ ਹਾਂਜੀ ਮੋਢ ਭਾਈ ਜੀ ਹਾਂ ਤਾਂ ਰੁਕਸਤ ਕਰ ਗਏ ਆ ਕੀ ਦੇਖਦੇ ਹੋ ਕਿੰਨਾ ਵੱਡਾ ਘਾਟਾ ਪੰਜਾਬ ਨੂੰ ਪੰਜ ਸੂਤੇ ਪਾਰਟੀ ਨੇ ਸਾਬ ਸੁਖਦੇਵ ਸਿੰਘੀ 300 ਸਾਬ ਉਹ ਸਾਡੇ ਸ਼ਰੋਮਣੀ ਅਕਾਲੀ ਦਲ ਦੇ ਬਹੁਤ ਹੀ ਸੀਨੀਅਰ ਲੀਡਰ ਰਹੇ ਨੇ ਅਤੇ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਪੰਥ ਅਤੇ ਪੰਜਾਬ ਦੇ ਲੇਖੇ ਲਾਈ ਆ ਅਤੇ ਪਿੰਡ ਦੇ ਸਰਪੰਚ ਤੋਂ ਲੈ ਕੇ ਕੇਂਦਰੀ ਮੰਤਰੀ ਤੱਕ ਉਹ ਉਹਨਾਂ ਨੇ ਅਹੁਦੇ ਤੇ ਕੰਮ ਕੀਤਾ ਤੇ ਉਹਨਾਂ ਦੇ ਜਾਣ ਦਾ ਜਿਹੜਾ ਘਾਟਾ ਉਹ ਪਰਿਵਾਰ ਲਈ ਪੰਜਾਬ ਲਈ ਸਮੁੱਚੀ ਸੇ ਕੌਮ ਦੇ ਲਈ ਸਾਡੇ ਸਾਰਿਆਂ ਲਈ ਸ਼ਰਮਣੀ ਅਕਾਲੀ ਦਲ ਲਈ ਬਹੁਤ ਵੱਡਾ ਘਾਟਾ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ ਮੈਂ ਕਿਹ ਕੋਈ ਆਖਰੀ ਕੋਈ ਯਾਦ ਤੁਹਾਡੀ ਗੱਲਬਾਤ ਹੋਈ ਹੋਵੇ ਕੋਈ ਤੇ ਥੋੜੇ ਦਿਨ ਪਹਿਲਾਂ ਹੀ ਮੈਂ ਮਿਲ ਕੇ ਆਇਆ ਘਰ ਜਾ ਕੇ ਮਿਲ ਕੇ ਆਇਆ ਸੀ ਪਾਜੀ ਅ ਅਬ ਇਹ ਅਕੜਲੀ 15-20 ਦਿਨ ਪਹਿਲਾਂ ਹੀ ਮਿਲ ਕੇ ਆਏ ਸੀ ਅਜੇ ਇਹ ਸਮੇਂ 'ਚ ਸੁਖਦੇਵ ਸਿੰਘ ਢੀਂਡਸਾ ਦਾ ਤੁਰ ਜਾਣਾ ਜਦੋਂ ਕਿ ਸ਼੍ਰੋਮਣੀ ਕਾਲਦਲ ਵੱਖ-ਵੱਖ ਜਗਾਵਾਂ ਤੇ ਕਿੱਦਿਆ ਪਿਆ ਤੇ ਕਾਹ ਹੁੰਦੀ ਆ ਵੱਡੇ ਲੀਡਰ ਤੋਂ ਕਿ ਉਹਦੇ ਖੇਤਰ ਆਇਆ ਹੈ ਟੱਕ ਦੁਬਾਰੇ ਮੁੜ ਕੇ ਜਿਹੜਾ ਇਕੱਠਾ ਹੋ ਸਕਦਾ ਉਹਨਾਂ ਦੀ ਇਹੀ ਸੋਚ ਸੀਗੀ ਵੀ ਇਹ ਸ਼੍ਰੋਮਣੀ ਕਾਲਦਲ ਇਕੱਠਾ ਹੋਵੇ ਸਾਰੇ ਇੱਕ ਪਲੇਟਫਾਰਮ 'ਤੇ ਸਾਰੇ ਇਕੱਠੇ ਹੋ ਕੇ ਫਿਰ ਇਹ ਪਾਰਟੀ ਹੈ ਜਿਹੜੀ ਇਹ ਪੰਥ ਅਤੇ ਪੰਜਾਬ ਦੀ ਗਵਾਹੀ ਕਰੇ ਇਹੀ ਸੋਚ ਸੀ ਉਹਨਾਂ ਦੇ ਅਖੀਰਲੇ ਸਮੇਂ ਤੱਕ ਹੀ ਉਹ ਇਹ ਉਹਨਾਂ ਦੇ ਮਨ 'ਚ ਇੱਛਾ ਸੀਗੀ ਉਹਨੂੰ ਕੌੜੀ ਨਹੀਂ ਦੇ ਪੀਸਾ ਸਾਹਿਬ ਨਹੀਂ ਰਿਹਾ ਤਾਂ ਪਾਰਟੀ ਦਾ ਕੀ ਨੁਕਸਾਨ ਆਗਲੇ ਫਿਚਰ ਕਿਹਦੇ ਦੇਖੋ ਅਸੀਂ ਤਾਂ ਅੱਜ ਸਾਡੀ ਜਿਵੇਂ ਕਮੇਟੀ ਬਣੀ ਆ ਸਾਡੀ ਵੀ ਡਿਊਟੀ ਇਹੀ ਲੱਗੀ ਹੋਈ ਆ ਵੀ ਅਸੀਂ ਸਾਰੇ ਜਿਹੜੀਆਂ ਧੜਿਆਂ ਨੂੰ ਇਕੱਠੇ ਕਰੀਏ ਇੱਕ ਪਲੇਟਫਾਰਮ ਤੇ ਤੇ ਉਹਦੇ ਲਈ ਚਲੋ ਜਿੰਨੇ ਕੁ ਸਾਨੂੰ ਸਭ ਨੂੰ ਸਮਰਥ ਬਖਸ਼ੀਏ ਕੋਸ਼ਿਸ਼ ਕਰਾਂਗੇ ਤੇ ਅੱਜ ਵੀ ਅਸੀਂ ਤਾਂ ਨਿਸ਼ਕਾਮ ਤੇ ਨਿਸਵਾਰਥ ਇਹ ਜਿਹੜੀ ਡਿਊਟੀ ਨਿਭਾ ਰਹੇ ਆ ਵੀ ਅਸੀਂ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਤੇ ਪਾਰਟੀ ਸਟਰੋਂਗ ਹੋਵੇ ਨੇ ਉਹਨਾਂ ਦਾ ਦੇਖੋ ਬਹੁਤ ਵਧੀਆ ਇਨਸਾਨ ਨੇ ਸਾਡੇ ਉਹਨਾਂ ਦਾ ਭਰਾ ਵਰਗੇ ਸਬੰਧ ਨੇ ਅਤੇ ਢੀਂਸਾ ਸਾਹਿਬ ਤੋਂ ਸੇਧ ਲੈ ਕੇ ਉਹਨਾਂ ਨੇ ਬਹੁਤ ਵਧੀਆ ਢੰਗ ਨਾਲ ਜਿਹੜੀ ਆਪਣੀ ਤੌਰ ਐਮਐਲਏ ਮੰਤਰੀ ਤੌਰ ਤੇ ਆਪਣੀਆਂ ਸਵਾਵਾਂ ਸਮਾਜਿਕ ਤੌਰ ਤੇ ਵੀ ਉਹਨਾਂ ਨੇ ਸਵਾਵਾਂ ਬਹੁਤ ਵਧੀਆ ਨਵਾਈਆਂ ਨੇ ਕਿਸ ਤਰ੍ਹਾਂ ਦੇਖਦੇ ਹੋ ਢੀਂਸਾ ਸਾਹਿਬ ਇੱਕ ਵੱਡੇ ਸਿਆਸਤਦਾਨ ਸੀ ਲੰਬਾ ਸਮਾਂ ਤੁਹਾਡੇ ਨਾਲ ਇਕੱਠਿਆਂ ਨੇ ਕੰਮ ਕੀਤਾ ਜੀ ਢੀਂਸਾ ਸਾਹਿਬ ਇੱਕ ਜਿੱਥੇ ਬਹੁਤ ਵੱਡੇ ਪੋਲੀਟੀਸ਼ੀਅਨ ਸੀ ਰਾਜਨੇਤਾ ਸੀ ਉੱਥੇ ਨੇਕ ਦਿਲ ਇਨਸਾਨ ਸੀ ਔਰ ਜੁਝਾਰੂ ਆਦਮੀ ਸੀ ਐਨਡੀਏ ਦੇ ਅੰਦਰ ਮਨਿਸਟਰ ਦੇ ਨਾਤੇ ਵੀ ਸਾਡੇ ਨਾਲ ਬੜੀ ਪੁਰਾਣੀ ਸਾਂਝ ਇਸ ਪਰਿਵਾਰ ਦੀ ਰਹੀ ਹੈ ਜਿੰਨੇ ਵਾਰੀ ਵੀ ਵਿਅਕਤੀਗਤ ਰੂਪ ਚ ਮਿਲਣ ਦਾ ਮੌਕਾ ਮਿਲਿਆ ਤੇ ਕੁਝ ਸਿੱਖਣ ਦਾ ਹੀ ਮੌਕਾ ਮਿਲਿਆ ਐਦਾਂ ਦੇ ਰਾਜਨੇਤਾ ਦੀ ਪੰਜਾਬ ਨੂੰ ਬੜੀ ਜ਼ਰੂਰਤ ਸੀ ਲੇਕਿਨ ਸਮੇਂ ਦਾ ਕਾਲ ਚੱਕਰ ਹੈ ਔਰ ਵਾਹਿਗੁਰੂ ਦੇ ਚਰਨਾਂ 'ਚ ਉਹ ਨਿਵਾਸ ਕਰਨ ਇਹੀ ਵਾਹਿਗੁਰੂ ਦੇ ਗਿਆਰਾਂ ਦਾਸ ਹੈ ਲੇਕਿਨ ਇਹਦੇ ਨਾਲ ਪੰਜਾਬ ਦੀ ਰਾਜਨੀਤੀ ਨੂੰ ਘਾਟਾ ਪਿਆ ਇੱਕ ਸੁਲਝਾ ਹੋਇਆ ਰਾਜਨੇਤਾ ਜ਼ਮੀਨ ਨਾਲ ਜੁੜਿਆ ਹੋਇਆ ਰਾਜਨੇਤਾ ਇੱਕ ਇੱਕ ਦਿਲ ਤੋਂ ਸਾਫ਼ ਸੁਥਰਾ ਰਾਜਨੇਤਾ ਜਿਹਦੀ ਐਡੇ ਲੰਬਾ ਰਾਜਨੀਤਿਕ ਜੀਵਨ ਹੋਣ ਦੇ ਬਾਵਜੂਦ ਵੀ ਸਾਫ਼ ਸੁਥਰੀ छवि ਸੀ ਉਹ ਪੰਜਾਬ ਨੇ ਖੋਇਆ ਇਹਦਾ ਪੰਜਾਬ ਨੂੰ ਵੀ ਘਾਟਾ ਹੋਇਆ ਪੰਜਾਬ ਦੀ ਰਾਜਨੀਤੀ ਨੂੰ ਵੀ ਘਾਟਾ ਹੋਇਆ ਔਰ ਵਿਅਕਤੀਗਤ ਰੂਪ ਵਿੱਚ ਭਾਰਤੀ ਜਨਤਾ ਪਾਰਟੀ ਨਾਲ ਬਹੁਤ ਗਹਿਰੀ ਸਾਂਝ ਰਹੀ ਹੈ ਅਟਲ ਵਿਹਾਰੀ ਬਾਜ ਪਈ ਦੀ ਸਰਕਾਰ ਦੇ ਅੰਦਰ ਵੀ ਉਹ ਮਨਿਸਟਰ ਹੈ ਸਾਡੇ ਨਾਲ ਵੀ ਪਾਰਟੀ ਦੇ ਨਾਲ ਜਦੋਂ ਕਿਤੇ ਸਾਨੂੰ ਜ਼ਰੂਰਤ ਲੱਗੀ ਕਿ ਕੋਈ ਸਲਾਹ ਲੈਣੀ ਹੈ ਤੇ ਢੀਂਡਾ ਸਾਹਿਬ ਜੀ ਦੀ ਕਮੀ ਜਿਹੜੀ ਹੈ ਉਹ ਹੁਣ ਸਾਨੂੰ ਖਲੇ ਕਰੇਗੀ ਔਰ ਮੈਂ ਭਾਈ ਗੁਰਦੇਵ ਚਰਣਾ ਜੀ ਹੀ ਪ੍ਰਾਰਥਨਾ ਕਰਦਾ ਭਾਰਤੀ ਜਨਤਾ ਪਾਰਟੀ ਵੱਲੋਂ ਪਰਿਵਾਰ ਜਿਨੂੰ ਜਿੱਥੇ ਤਾਕਤ ਮਿਲੇ ਇਹ ਸਦਮਾ ਸਹਿਣ ਦੀ ਔਰ ਭਾਈ ਗੁਰੂ ਜੀ ਨੂੰ ਆਪਣੇ ਚਰਣਾ ਚ ਸਥਾਨ ਦੇਣ ਉਹ ਅਜੇ ਹੀ ਗੱਲ ਜਿਹਾ ਅਜੇ ਹੀ ਸਲਾਹ ਜੁਡੀਟ ਸਾਹਿਬ ਨੇ ਦਿੱਤੀ ਹੋਵੇ ਅੱਜ ਤੱਕ ਯਾਦ ਹੋਵੇ ਬਾਕੀ ਲੀ ਨਹੀਂ ਉਹਨਾਂ ਨੇ ਕਿੰਨੇ ਵਾਰ ਹੀ ਉਹਨਾਂ ਨਾਲ ਮਿਲਣਾ ਹੋਇਆ ਪੰਜਾਬ ਦੀ ਪੰਜਾਬੀਅਤ ਦੀ ਤੇ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਗੱਲਬਾਤ ਹੈ ਹਮੇਸ਼ਾ ਉਹਦੇ ਉਹਨਾਂ ਦੇ ਰੰਦੀ ਸੀ ਔਰ ਬੜੇ ਸਹਿਜ ਸਰਲ ਤਰੀਕੇ ਦੇ ਨਾਲ ਡੂੰਗੇ ਰਾਜਨੀਤਾ ਸੀ ਤੋਂ ਬੱਚਿਆ ਹੁੰਦਿਆ ਤੱਕ ਅੱਜ ਤੱਕ ਦਾ ਸਫ਼ਰ ਅ ਪਰਿਵਾਰਕ ਤੌਰ ਤੇ ਵੀ ਤੈਅ ਕੀਤਾ ਸੋ ਜੇ ਸ਼ਖਸੀਅਤ ਨੇ ਇਸ ਨਗਰ ਤੋਂ ਉੱਠ ਕੇ ਦੇਸ਼ ਦੀ ਸਿਆਸਤ ਦੀ ਬੁਲੰਦੀਆਂ ਨੂੰ ਹਾਸਲ ਕੀਤਾ ਸੀ ਭਾਈਚਾਰਕ ਸਾਂਝ ਅਮਨ ਸ਼ਾਂਤੀ ਕਾਨੂੰਨ ਸ਼ਰੂਮਣੀ ਅਕਾਲੀ ਦਲ ਸਰਦਾਰ ਪਟਾਖ ਸਿੰਘ ਜੀ ਬਾਦਲ ਦਾ ਸੱਜੀ ਬਾ ਮੰਨੇ ਜਾਂਦੇ ਅੱਜ ਉਹ ਇਸ ਪਵਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਇਸ ਗੱਲ ਦਾ ਦੁੱਖ ਹੈ ਗੁਰੂ ਕਿਰਪਾ ਕਰੋ ਪਰਮਿੰਦਰ ਜੀ ਤੇ ਸਮੁੱਚੇ ਪਰਵਾਦੇ ਸਾਡੇ ਸਤਕਾਰਯੋਗ ਭੈਣ ਜੀ ਤੇ ਮਾਤਾ ਜੀ ਤੇ ਮਿਹਰ ਭਰਿਆ ਹੱਥ ਰੱਖਣ ਆਉਣ ਵਾਲੇ ਸਮੇਂ 'ਚ ਇਹ ਦਿੰਦੂਪਨੀ ਰਾਜੋਪਨੀ ਜੀ ਜੀਟੀਆ ਸਰ ਜੈਸਾ ਮੈਂ ਇਸ ਵੇਲੇ ਪਾਰਟੀ ਜਿਹੜੀ ਹੈ ਇੱਕ ਨਾਜ਼ੁਕ ਮੋੜ ਤੇ ਖੜੀ ਹੈ ਇਸ ਲਈ ਢੀਂਸਾ ਸਾਹਿਬ ਵਰਗੇ ਜਿਹੜੇ ਆਗੂ ਹੈ ਇਹ ਇਹ ਥੋੜੀ ਜਿਹੀ ਬੇਨਤੀ ਹੈ ਜੀ ਇਹ ਪੋਲਿਟਿਕਸ ਦਾ ਸਮਾਂ ਨਹੀਂ ਆਈ ਥਿੰਕ ਇਹ ਗੱਲ ਨੂੰ ਛੋਟਾ ਨਾ ਕਰੋ ਇੱਕ ਵਿਦਿਆਰਥੀ ਰਾਜਨੀਤੀ 'ਚ ਉੱਠ ਕੇ ਜਾਇਓ ਸਾਰਾ ਕਪੀਨ ਚ ਦੇ ਜੀ ਕਿਹਨੇ ਦੇਖੋ ਸਦਾ ਸਰਦੇਵ ਸਿੰਘ ਜੀ ਢੀਂਸਾ ਦਾ ਲੰਮਾ ਸਮਾਂ ਰਾਜਨੀਤਿਕ ਸਫਰ ਹੈ ਉਹ ਪੰਜਾਬ ਔਰ ਖਾਸ ਕਰਕੇ ਕਾਲੀ ਦਲ ਦੀ ਸਫਾ ਦੇ ਲਈ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਰਿਹਾ ਔਰ ਮੈਂ ਸਮਝਦਾ ਕਿ ਜਦੋਂ ਇਹ ਜੇ ਸੁਲਝੇ ਹੋਏ ਲੋਕ ਇਹ ਜੇ ਦੇਣ ਦੇਣ ਵਾਲੇ ਲੋਕ ਜੋ ਸਮਾਜ ਦੇ ਵਿੱਚੋਂ ਜਾਂਦੇ ਨੇ ਤੇ ਬਹੁਤ ਵੱਡਾ ਘਾਟ ਹੈ ਜਿਹੜਾ ਬਸ ਮਸੂਮ ਸੰਦਾਰਾ ਦਾ ਪ੍ਰਮਾਤਮਾ ਉਹਨਾਂ ਦੀ ਹਰ ਬਹੁਤ ਸ਼ਾਂਤੀ ਬਖਸ਼ਣ ਉਹਨਾਂ ਦਾ ਬਲ ਬਖਸ਼ਣ